ਜਿਹੜੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਨੂੰ ਦੋ ਸੌ ਸਾਲ ਹੋ ਗਏ ਨੇ, ਤੇ ਖਿਆਲ ਰੱਖੋ, ਇੱਕ ਪਿੰਡ ਸੌ ਸਾਲ ਤੱਕ ਜਿਉਂਦਾ ਹੈ, ਭਾਵ ਕਿ ਇੱਕ ਪੀੜ੍ਹੀ ਦੀ ਉਮਰ ਸੌ ਸਾਲ ਹੈ। ਸੌ ਸਾਲ ਬਾਅਦ ਉਹ ਪੀੜ੍ਹੀ ਚੇਂਜ ਹੋ ਜਾਏਗੀ, ਅਗਲੀ ਪੀੜ੍ਹੀ ਆ ਜਾਏਗੀ। ਤੇ ਜਿਹੜੇ ਸ਼ਮਸ਼ਾਨ ਘਾਟ ਨੂੰ ਦੋ ਸੌ ਸਾਲ ਹੋ ਗਏ ਨੇ ਇੱਕ ਪਿੰਡ 'ਚ, ਇਹਦਾ ਭਾਵ ਉਹ ਸ਼ਮਸ਼ਾਨ ਘਾਟ ਦੋ ਪਿੰਡਾਂ ਨੂੰ ਖਾ ਗਿਆ, ਦੋ ਪਿੰਡਾਂ ਨੂੰ, ਦੋ ਪੀੜ੍ਹੀਆਂ ਨੂੰ ਖਾ ਗਿਆ। ਤੇ ਉਹ ਸ਼ਮਸ਼ਾਨ ਘਾਟ ਉਸੇ ਪਿੰਡ 'ਚ ਹੁੰਦਾ। ਮਨੁੱਖ ਰੋਜ਼ ਅੱਗੋਂ ਦੀ ਲੰਘਦਾ, ਵੇਖਦਾ ਵੀ ਆ ਵੀ ਦੋ ਪੀੜ੍ਹੀਆਂ, ਦੋ ਪਿੰਡ ਇਹਦੇ 'ਚ ਖਾਕ ਹੋ ਗਏ ਨੇ। ਫਿਰ ਵੀ ਮਨੁੱਖ ਇਸ ਸੰਸਾਰ ਨੂੰ ਇੱਕ ਪੱਕਾ ਆਸਣ ਸਮਝਦਾ, ਪੱਕਾ ਟਿਕਾਣਾ ਸਮਝਦਾ। ਸਤਿਗੁਰੂ ਕਹਿਣ ਲੱਗੇ, ਇਹ ਮੂਰਖਤਾ, ਇਹ ਮੂਰਖਤਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੁਹਾਰੀ। ਇਸ ਸੰਸਾਰ ਵਿੱਚੋਂ ਜਿੱਤ ਕੇ ਕੋਈ ਵੀ ਨਹੀਂ ਗਿਆ। ਜਿਹੜਾ ਵੀ ਜਾਏਗਾ, ਹਾਰ ਕੇ ਜਾਏਗਾ।